ਸਤਿਗੁਰ ਪ੍ਰਸਾਦ। ਵਾਹਿਗੁਰੂ।
ਸਾਨੂੰ 10 ਦਿਨ ਹੋ ਗਏ ਨੇ।
ਤਾਂ ਆਪਣਾ ਇਹ ਕੁੰਭ 'ਚ ਪਹਿਲਾਂ ਹੈਗਾ ਕਿ ਉਸ ਤੋਂ ਪਹਿਲਾਂ ਵੀ ਆਏ ਹੋਏ ਨੇ?
ਇੱਥੇ ਗੁਰੂ ਸਾਹਿਬ ਕਿਰਪਾ ਕਰਨ, ਜਿਹੜੇ ਆਪਣੇ punjab ਤੋਂ ਕੋਈ ਦਲ ਨਹੀਂ ਆਉਂਦਾ, ਤੇ ਜੇ ਕਹੀਏ ਕਿ ਸਿੱਖ ਜਥੇਬੰਦੀਆਂ ਨੇ ਕਿਸੇ ਨੇ ਇੱਥੇ ਸ਼ਿਰਕਤ ਨਹੀਂ ਕੀਤੀ। ਜਿਵੇਂ ਨਿਰਮਲ ਅਖਾੜਾ, ਉਹ ਹਰਿਦੁਆਰ ਤੋਂ ਆ, ਉਹ ਆਏ ਨੇ। ਪਰ ਐਕਚੁਅਲ ਦੇ ਵਿੱਚ ਜੋ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ, ਉਹ ਮਿਸਲ ਸ਼ਹੀਦਾਂ ਨਿਹੰਗ ਬਾਬਾ ਫਕੀਰ ਸਿੰਘ ਜਿਹੜੀ ਮਿਸਲ ਹੈ, ਉਹ ਹੀ ਇੱਥੇ ਆਏ ਨੇ। ਅਜੇ ਤਾਂ ਪਹਿਲਾ ਸ਼ਾਹੀ ਇਸ਼ਨਾਨ ਕੀਤਾ ਤੇ ਪਹਿਲੀ ਵਾਰ ਕਿਸੇ ਜਥੇਬੰਦੀ ਨੇ, ਨਿਹੰਗ ਜਥੇਬੰਦੀ ਨੇ ਸ਼ਾਹੀ ਇਸ਼ਨਾਨ ਕੀਤਾ ਤੇ ਉਹਨਾਂ ਸਾਧੂਆਂ ਦੇ ਨਾਲ ਕੀਤਾ। ਇਹ ਵੀ ਸਾਡੇ ਵਾਸਤੇ ਇੱਕ ਮਾਣ ਦੀ ਗੱਲ ਹੈ। ਤੇ ਦੂਸਰਾ, ਚਾਰੇ ਇਸ਼ਨਾਨ ਕਰਾਂਗੇ। ਉਪਰੰਤ ਜਿਹੜਾ ਹੈ ਰਾਤ ਨੂੰ ਇੱਥੇ ਆਰਤੀ ਆਰਤਾ ਕਰਿਆ ਜਾਂਦਾ, ਗੁਰੂ ਦਾ ਜਸ ਗਾਇਆ ਜਾਂਦਾ ਤੇ ਮਹਾਰਾਜ ਦੀ ਕਿਰਪਾ ਨਾਲ ਲੰਗਰਾਂ ਦੀ ਵਸਤਾਂ ਰਸਦਾਂ ਜਿਹੜੀਆਂ ਖੂਬ ਵਰਤਦੀਆਂ ਨੇ।
ਡੇਲੀ ਆਰਤੀ ਹੁੰਦੀ ਹੈ ਜੀ?
ਡੇਲੀ ਸ਼ਾਮ ਨੂੰ ਜੀ।
ਸੰਗਮ ਤੇ ਡੇਲੀ ਆਰਤੀ ਹੁੰਦੀ ਹੈ?
ਡੇਲੀ ਆਰਤੀ ਹੁੰਦੀ ਹੈ ਜੀ, ਆਰਤਾ ਹੁੰਦਾ ਤੇ ਗੁਰੂ ਦਾ ਜਸ ਗਾਇਆ ਜਾਂਦਾ।
ਆਪਣੇ ਨਾਲ ਕਿੰਨੇ ਕਿੰਨੇ ਨਿਹੰਗ ਇੱਥੇ ਆਏ ਹੋਏ ਨੇ?
ਕੋਈ ਲਗਭਗ 30-35 ਸਿੰਘ ਨੇ ਜੀ ਜਿਹੜੇ ਸਾਡੇ ਨਾਲ।